ਲੋ ਵੀ ਮੁੰਡਿਓ, ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਇਆ ਸੀ ਆਪਣੇ ਕੋਲੇ ਅੱਠ ਸੌ ਪਚਵੰਜਾ ਟਰਬੋ ਵਾਸਤੇ, ਟਰੈਕਟਰ ਖੜਾ ਗਏ ਸੀ ਕੱਲ, ਤੇ ਆਪਾਂ ਨੇ ਅੱਜ ਬੁਲਾ ਲਿਆ ਸੀ ਬਾਈ ਦਵਿੰਦਰ।
ਫੁੱਲ ਛੱਡਣੀ ਇਹਨੇ, ਕਸਰ ਨਹੀਂ ਛੱਡਣੀ।
ਟਰਬੋ ਲਵਾਉਣੀ ਇਹਦੇ, ਇਹ ਆਪਣੇ ਏਰੀਏ ਦੀ ਟਰੈਕਟਰ ਲਵਾਈਆਂ ਪਿੰਡ 'ਚ। ਸਵੇਰੇ ਸਵੇਰੇ ਆ ਗਿਆ ਸੀ ਦਵਿੰਦਰ, ਲੱਗ ਰਿਹਾ ਫਿੱਟ ਕਰਨਾ। ਕਿਹੜੀ ਟਰਬੋ ਲਾਉਣੀ ਆ ਬਾਈ?
ਬਾਈ ਬਹੱਤਰ ਲਾਤੀ ਇੱਥੇ।
ਬਹੱਤਰ ਨੰਬਰ।
ਬਾਈ ਦੀ ਬਾਈ ਦੀ ਰੀਝ ਪੂਰੀ ਕਰਤੀ।
ਬਹੱਤਰ ਨੰਬਰ ਕਹਿੰਦਾ ਲਵਾਉਣੀ ਆ ਸਪੈਸ਼ਲ, ਜਮਾ ਨਿਊ ਬ੍ਰਾਂਡ ਲਾਈ ਆ ਜਮਾ।
ਘਰੇ ਲਾਉਣੀ ਆ, ਲਾਉਣੀ ਵੀ ਘਰੇ, ਕਹਿੰਦਾ ਵੀ ਅਮਨ ਦੇ ਘਰੇ ਹੀ ਲਾਉਣੀ ਆ ਭਾਈ।
ਹੈ
ਉਹ ਇਹਦਾ ਇਹ ਵੀ ਕਹਿੰਦਾ ਲਾਉਣੀ ਵੀ ਕਹਿੰਦਾ ਘਰੇ ਹੀ ਆ ਉਰੇ ਹੀ।
ਘਰੇ ਲਾ ਕੇ ਜਾਣੀ ਆ ਕਹਿੰਦਾ ਹੈ।
ਹਾਂ, ਕਹਿੰਦਾ ਅਮਨ ਦੇ ਘਰੇ ਲਿਆਉਂਗਾ ਟਰੈਕਟਰ, ਉਰੇ ਹੀ ਲਾਉਣੀ ਆ।
ਬਾ ਠੀਕ ਆ। ਉਹ ਟਰੈਕਟਰ ਕੱਲ ਛੱਡ ਗਿਆ ਸੀ ਤੇ ਬਾਈ ਅੱਜ ਸਵੇਰੇ ਆਇਆ, ਲੱਗ ਰਿਹਾ ਫਿਟਿੰਗ ਕਰਨ। ਦੀਪੂ ਦੇਖ ਰਿਹਾ, ਦੀਪੂ ਨੇ ਸਿੱਖ ਜਾਣਾ ਜਲਦੀ ਸਿੱਖ ਹੈ।
ਦੀਪੂ ਸਿੱਖੇ
ਇਧਰੋਂ ਕਾਕੇ ਦੀ ਵੀ ਛੁੱਟੀ ਮਰਾਈ ਆ।
ਬਾਈ ਦੇ ਸੌ
ਆਹ ਦੇਖ, ਆਹ ਕਹਿੰਦਾ ਮੈਂ ਬੈਲਟ ਲਾ ਦੂੰ ਇਤਨੇ ਜਲਦੀ ਜਲਦੀ ਕੰਮ ਕਰਕੇ।
ਬਾਈ ਦੇ ਸੌ ਉੱਪਰ ਤਾਂ ਖੇਲਣਾ ਆਪਾਂ
ਹਜੇ ਤਾਂ ਇੱਕ ਉਹ ਕਰਨਾ ਬਾਈ ਆਪਾਂ ਸੱਚ ਹਨਾ, ਤਕੜਾ ਸੱਪ ਕੱਢ ਕੇ ਆਣਾ ਹਨਾ। ਬਲੌਗ 'ਚ ਜੁੜੇ ਰਹੋ। ਟੈਂਕ ਵਾਲੀ ਟਰਬੋ ਲੈਣੀ ਆ, ਟੈਂਕ ਵਾਲੀ
ਰਸ਼ੀਅਨ ਉਹ ਵੀ ਰਸ਼ੀਅਨ ਬਾਈ, ਕੰਮ ਨਿਬੇੜ ਕੇ ਨਾਲ ਹੀ
ਹੈ, ਰਜੀਆਂ ਟਰਬੋ ਲੈ ਕੇ ਆਣੀ ਹੁਣ। ਦੇਖੀ ਦੀਪੂ, ਚੱਲਾਂਗੇ ਹੁਣ ਆਹ ਟਰਬੋ ਕੱਸ ਕੇ, ਫਿਰ ਅਗਲੇ ਬਲੌਗ ਬਲੌਗ 'ਚ ਦੇਖ ਕੇ ਤੁਸੀਂ ਬਸ ਜੁੜੇ ਰਹੋ ਬਲੌਗ ਨਾਲ, ਪੂਰਾ ਦੇਖ ਕੇ ਬਲੌਗ
ਟਰਬੋ ਕਸਣੀ ਇੰਨੀ ਸੌਖੀ ਲੱਗਦੀ ਹੈ ਵੀ ਜਿਵੇਂ ਕਹਿੰਦਾ ਵੀ ਕੱਸ ਕੇ
ਨਾ।
ਕੱਸ ਕੇ ਹੈ। ਉਹਦਾ ਅਜੇ ਪਤਾ ਲੱਗੂ ਜਦੋਂ ਬੈਂਡ ਜੇ ਮੋੜਨੇ ਪੈਣਗੇ ਫਿਰ।
ਚਾਰ ਘੰਟੇ ਲੱਗਣੇ ਨੇ ਇਹਨੂੰ ਘੱਟੋ ਘੱਟ।
ਹਾਂ, ਆਹ ਦੇਖ, ਅੱਧੀ ਅੱਧੀ ਗਰਾਜੀ ਦਾ ਨਾਲ ਚੱਕੀ ਫਿਰਦਾ ਇਹ।
ਮਿਹਨਤ ਬਹੁਤ ਲੱਗਦੀ ਆ।
ਗੱਡੀ ਗੁੱਡੀ ਇਹਦਾ ਖਾਸਾ ਪਿਆ ਜਗਾੜਮੈਂਟ ਬਾਲਾ ਨਹੀਂ ਦਿਖਾਉਂਦੇ, ਕਾਪੀ ਹੋ ਜੂ। ਆ ਵੀ ਲਾਉਣਾ, ਇੰਟਰਕੂਲਰ ਵੀ ਲਾਉਣਾ, ਇਹ ਇਹਦੀ ਸਪੈਸ਼ਲ ਡਿਮਾਂਡ ਆ ਮੁੰਡੇ ਦੀ, ਕਹਿੰਦਾ ਬਈ ਲਾਉਣਾ ਹੀ ਲਾਉਣਾ ਮੈਂ ਤਾਂ।
ਕਾਪੀ ਕੂਪੀ ਤੋਂ ਨਹੀਂ ਚੱਕਰ ਹੈਗਾ ਯਾਰ, ਟਰੈਕਟਰ ਤੇ ਟਰਬੋ ਨਾ ਖੜਦੇ ਸਹੀ।
ਰਸ਼ੀਅਨ ਲੈਣੀ ਆ, ਰਸ਼ੀਅਨ ਰਸ਼ੀਅਨ ਟਰਬੋ। ਆਹ ਲਾਲ ਜਿਹੇ ਪੈਸੇ ਲਵਾਉਂਦੇ ਨੇ ਆਹਾ ਹਨਾ, ਇਹਦੀ ਧੱਕ ਹੀ ਅੱਡ ਪੈਂਦੀ ਆ।
ਬਸ
ਇਧਰੋਂ ਬਾਈ ਹੋਰੀ ਵੀ ਆ ਗਏ ਸੀਗੇ। ਹੋਰ ਠੀਕ ਆ ਭਰਾ?
ਠੀਕ ਹੈ
ਇਹਨਾਂ ਬਾਈਆਂ ਦਾ ਟਰੈਕਟਰ ਅੱਧੀ ਕੁ ਫਿੱਟ ਹੋ ਗਈ, ਅੱਧੀ ਕੁ ਰਹਿੰਦੀ ਆ ਹਜੇ। ਇੰਟਰਕੂਲਰ ਸਪੈਸ਼ਲ ਇਹਦੀ ਡਿਮਾਂਡ ਆ, ਕਹਿੰਦਾ ਇੰਟਰਕੂਲਰ ਤਾਂ ਲਾਉਣਾ ਹੀ ਲਾਉਣਾ।
ਅਸਲੀ ਕੰਮ ਤਾਂ ਨਹੀਂ ਇਹਦਾ ਹੈ।
ਕਹਿੰਦਾ ਧੱਕ ਜੀ ਪਈ ਜਾਂਦੀ ਆ ਵੀ ਵੱਡਾ ਸਾਰਾ ਟਰੈਕਟਰ, ਝੋਟਾ ਜਿਹਾ ਟਰੈਕਟਰ ਲੱਗੀ ਜਾਂਦਾ ਕਹਿੰਦਾ ਬਈ।
ਇੰਟਰਕੂਲਰ ਆਪਣੇ ਟਰੈਕਟਰ ਵਾਸਤੇ ਰੱਖਿਆ ਹੋਇਆ ਸੀ ਵੱਡਾ, ਮਿਲਦਾ ਨਹੀਂ ਵੀਰੇ, ਟਰਾਈ ਕਰ ਲਈ ਜਿੱਥੇ ਮਰਜ਼ੀ।
ਠੀਕ।
ਮੈਂ ਪਹਿਲਾਂ ਛੋਟਾ ਲਿਆਉਣ ਲੱਗੇ ਓਰੀਜਨਲ ਜੌਂਡੀਅਰ, ਮੈਂ ਕਿਹਾ ਚੱਲ ਆਹੀ ਲੈ ਚੱਲ, ਫਿਰ ਮਿਲੂਗਾ ਆਪਣੇ ਤੇ ਫਿਰ ਲਾ ਲੂੰਗਾ।
ਵਾਰੀ ਆ ਗਈ ਫਿਰ ਤੇਰੇ ਟਰੈਕਟਰ ਦੀ।
ਮਿਲਦਾ ਹੀ ਨਹੀਂ, ਵੱਡੇ ਵਾਲਾ ਨਹੀਂ ਮਿਲਦਾ, ਜਾਂ ਬਾਹਲਾ ਵੱਡਾ ਨਹੀਂ ਹੁੰਦਾ ਜਿਹੜਾ ਟਰੱਕਾਂ ਵਾਲਾ, ਉਹ ਮਿਲਦਾ, ਉਹ ਲੱਗਦਾ ਨਹੀਂ ਇਹਤੇ, ਉਹਦੇ 'ਚ ਸੋਹਣੀ ਲੱਗਣੀ ਜਮਾਂ ਵੀ।
ਠੀਕ। ਹਾਂ ਹਾਂ, ਉਹ ਲੱਗਦਾ।
ਕਿੰਨਾ ਟਾਈਮ ਲੱਗੂਗਾ ਕਿ
ਟਾਈਮ ਇਹ ਤਾਂ ਲੱਗਣਾ।
ਸੀਟੀ ਲਾਉਣੀ ਆ?
ਸਹੀ ਹੈ ਚਾਹ ਮੁੰਡਿਆ ਕਰੇ ਵਗ ਜਾ।
ਦੀਪੂ ਸਰਪੰਚ ਬਣਾਤਾ ਉਹਨੇ ਹਨਾ ਦੀਪੂ?
ਹੋਰ ਉਹਨੇ ਤਾਂ ਕੀ ਬਣਾਇਆ?
ਹੋਰ ਕਿਹਨੇ ਬਣਾਇਆ? ਸਾਨੇ ਬਣਾਇਆ, ਵੋਟਾਂ ਪਾਈਆਂ ਤੈਨੂੰ ਤਾਂ ਸਰਪੰਚ ਬਣਾਇਆ ਤੈਨੂੰ। ਅੱਧੀ ਕੁ ਹੋ ਗਈ ਫਿਟਿੰਗ, ਅੱਧੀ ਕੁ ਰਹਿ ਗਈ। ਕਰੋ ਚੈੱਕ, ਕੰਮ ਜਮਾ ਓਰੀਜਨਲ ਆ।
ਵਾਕਿਆ ਨੂੰ ਤੁਸੀਂ ਕਹਿਣਾ ਸੀ ਘੰਟਾ ਲੱਗੂ, ਦਸ ਵਜੇ ਨਾ ਕਰਨਾ ਮੈਨੂੰ ਘੰਟਾ ਲੱਗੂ।
ਹਾਂ, ਉਹ ਫਿਰ ਅਸੀਂ ਕੰਮ ਜੈਨੂਅਨ ਕਰਦੇ ਆ ਨਾ ਸਾਰੇ। ਕਿਉਂ ਆਈ ਫਿਟਿੰਗ ਪਸੰਦ?
ਪੂਰੇ ਪਸੰਦ ਆਈ ਤਾਂ ਹੀ ਕਰਾਈ ਇੰਨਾ ਚਿਰ ਹੋ ਗਿਆ ਖੜਿਆ ਨੂੰ।
ਕੰਮ ਜਮਾ ਇੱਕ ਨੰਬਰ ਜੈਨੂਅਨ ਆ ਸਾਰਾ ਕੰਮ,
ਉਹ ਖੁਸ਼ੀ ਹੁੰਦੀ ਹੈ ਪੂਰੀ ਐਨ ਜੀ।
ਜੈਨੂਅਨ ਕੀਤੀ ਹੈ ਫਿਟਿੰਗ ਸਾਰੀ।
ਪੂਰੀ ਮਾਂ ਰੂਹ ਖੁਸ਼ ਹੁੰਦੀ ਹੈ ਬਾਈ, ਜਮੀ ਫਿਟਿੰਗ ਦੇ ਮਾਰੇ ਹੀ ਪੂਰਾ ਐਨ ਇੱਕ ਨੰਬਰ।
ਕੰਮ ਪਸੰਦ ਆਇਆ? ਹਜੇ ਤਾਂ ਹੋਇਆ ਕੁਛ ਨਹੀਂ, ਹਜੇ ਤਾਂ ਹਜੇ ਤਾਂ ਬਹੁਤ ਕੰਮ ਪਿਆ। ਹਜੇ ਤਾਂ ਦੇਖ ਲਾ, ਆਹ ਦੇਖ ਕੇ ਬਾਈ ਕਹਿੰਦਾ ਐ ਇੱਕ ਚੀਜ਼ ਦਿਖਾਈ ਸੀ ਬਾਈ ਨੂੰ, ਨਹੀਂ ਤਾਂ ਜਿੰਨੇ ਵੀ ਪੈਪ ਲਾਉਂਦੇ ਨੇ ਹੋਰ ਟਰਬੋ ਵਾਲੇ ਸਾਰੇ ਵੈਲਡ ਕਰਦੇ ਆ।
ਪੂਰੀ।
ਸਾਰੀ ਓਰੀਜਨਲ ਚੀਜ਼ਾਂ ਪਾਈਆਂ, ਕਰੋ ਚੈੱਕ। ਕਿਉਂ ਬਾਈ, ਪਲੇਟਾਂ ਓਰੀਜਨਲ ਬਣੀਆਂ ਹੋਈਆਂ ਸਾਰੀਆਂ। ਬਾਈ ਕਹਿੰਦਾ ਮਨ ਖੁਸ਼ ਹੋ ਗਿਆ, ਕਹਿੰਦਾ ਫਿਟਿੰਗ ਦੇਖ ਕੇ। ਹਜੇ ਤਾਂ ਹੋਣੀ ਆ ਫਿਟਿੰਗ ਆ, ਫਿਰ ਫੇਰ ਦੱਸੀ ਕਿਆ ਬਣਦਾ। ਕਿੰਨਾ ਟਾਈਮ ਲੱਗੂਗਾ?
ਹਾਲੇ ਲੱਗ ਜੂ ਡੇਢ ਦੋ ਘੰਟਾ।
ਬਾਜ ਦੇਖਣੀ ਆ ਹਜੇ,
ਹਾਂ, ਸੀਟੀ ਬਣਾਉਣੀ ਹੈ, ਫਿਲਟਰ ਲਾਉਣਾ।
ਸਾਰਾ ਦਿਨ ਲੱਗ ਗਿਆ ਦੇਖ ਲਾ,
ਲੱਗ ਜਾਂਦਾ।
ਪਰ ਫਿਟਿੰਗ ਵਾਲਾ ਸਵਾਦ ਆ ਰਿਹਾ ਪੂਰਾ।
ਪੂਰਾ। ਇਹ ਤਾਂ ਚੈੱਕ ਕਰ ਲੈ ਵੀ ਕਸਰ ਹੋਏ ਦੱਸ ਦੇ ਮੈਨੂੰ।
ਹਾਂ ਕਿਉਂ ਬਈ ਮੁੰਡਿਆ,
ਹਥਿਆਰ ਹਥਿਆਰ
ਨਹੀਂ, ਪੂਰੀ ਤਸੱਲੀ ਹੈ ਮਨ।
ਹਜੇ ਚਲਾ ਕੇ ਚਲਾ ਕੇ ਦੱਸੀ ਤਸੱਲੀ ਦਾ।
ਸਾਰੇ ਹਥਿਆਰ ਵੀ ਜਦੇ ਜਦੇ ਪੱਟ ਲੈਣਾ ਦੁਬਾਰੇ ਨਹੀਂ ਖਰਾਬ।
ਫਿਟਿੰਗ ਵਾਲੀ ਰਿਪੋਰਟ ਕਹਿੰਦਾ ਓਕੇ ਆ, ਐਨ ਤਸੱਲੀ ਕਰਾ ਕੇ ਭੇਜਾਂਗੇ ਬਾਈ ਨੂੰ। ਜਦੋਂ ਆਪਾਂ ਆਪਣੇ ਵਾਲੇ ਮਸਟੈਂਗ ਤੇ ਲਵਾਈ ਸੀ ਟਰਬੋ, ਉਦੋਂ ਦਾ ਕਹਿੰਦਾ ਇਹ ਟਰਬੋ ਲਵਾਉਣ ਨੂੰ।
ਹੂੰ।
ਸਾਲ ਦੀ ਬੁਕਿੰਗ ਤੇ ਆਈ ਇਹਦੀ, ਫਿਰ ਉਦੋਂ ਦੀ ਬੁਕਿੰਗ ਤੇ ਆਈ ਇਹਦੀ ਟਰਬੋ ਹੁਣ
ਦੋ ਸਾਲ ਹੋ ਗਏ। ਦੋ ਦੇਖ, ਦੋ ਸਾਲ ਹੋ ਗਏ ਜਦੋਂ ਮਸਟੈਂਗ ਤੇ ਲੱਗੀ ਦੀ।
ਹੈ। ਉਦੋਂ ਦਾ ਹੀ ਦੇਖਿਆ ਹੋਇਆ ਇਹਨੇ ਬਸ, ਉਦੋਂ ਕਹਿੰਦਾ ਕਹਿੰਦਾ ਟਰਬੋ ਲਵਾਉਣੀ ਆ, ਟਰਬੋ ਲਵਾਉਣੀ ਆ।
ਹੂੰ। ਉਦੋਂ ਦੀ ਆਉਣ ਲੱਗੀ।
ਹਾਂ ਹੁਣ ਆਈ ਆ ਸ਼ਾਇਦ। ਹੁਣ ਇਹ ਕਹਿੰਦਾ ਇੰਟਰ ਉਂਟਰ ਕੂਲਰ ਲਾ ਕੇ ਮੈਂ ਝੋਟਾ ਜਿਹਾ ਬਣਾਉਣਾ ਕਹਿੰਦਾ, ਮੈਂ ਕਹਿੰਦਾ ਵੱਧ ਕੇ ਕਰਨਾ ਕੁਛ। ਬਾਕੀ ਚਲਾ ਕੇ ਕਰਾਉਣੇ ਚੈੱਕ, ਥੋੜੀ ਰਹਿ ਗਈ ਫਿਟਿੰਗ ਜੀ, ਹੋ ਜਾਣ ਤੋਂ ਕੰਪਲੀਟ। ਮਿੱਤਰੋ ਸ਼ਾਮ ਹੋ ਗਈ, ਕੀ ਰਹਿ ਗਿਆ ਹਜੇ ਲਾਉਣਾ?
ਬਸ ਫੂਕ ਜੀ ਰਹਿ ਗਈ, ਫੂਕ ਜੀ ਜਿਹੜੀ ਮਾਰਦੇ ਨੇ ਲਾਸਟ ਤੇ।
ਵਾਹ ਠੀਕ ਆ, ਐਂਡ ਤੇ ਹੈ ਕੂਕ ਲਾਉਣੀ ਆ ਸੀਟੀ।
ਹਾਂ ਹਾਂ ਹਾਂ, ਉਹੀ ਰਹਿ ਗਈ।
ਓਕੇ
ਮਾਰੇ ਨਾਲ ਟਰਬੋ।
ਇੰਟਰਕੂਲਰ ਹਾਂ ਮਾਰਨਾ ਸੀਟੀ।
ਟਰਬੋ
ਲੈ ਵੀ ਮੁੰਡਿਓ ਟਰਬੋ ਕਰਤੀ ਫਿੱਟ, ਤੇ ਹੁਣ ਲੈਣੀ ਆ ਟਰਾਈ, ਬਾਹਰ ਕੱਢਣ ਲੱਗਿਆ, ਕਰੋ ਚੈੱਕ।
ਫਿਟਿੰਗ ਚੈੱਕ ਕਰਾਓ ਬਾਈ ਦੀ। ਉਹ ਮੈਂ ਟਰਾਈ ਲੈਣ ਚੱਲੇ ਫਿਟਿੰਗ।
ਟਰਾਈ ਟਰਾਈ ਬਾਹਰ ਖੋਲਾ।
ਬਾਹਰ ਖੋਲੀ।
ਲੈ ਵੀ ਮਿੱਤਰੋ, ਹੋ ਗਈ ਟਰਬੋ ਫਿੱਟ, ਕਰੋ ਫਿਨਿਸ਼ਿੰਗ। ਕਿਉਂ ਦੀਪੂ, ਮਾਰਦਾ ਚੰਗਾ ਚੀਕਾਂ ਮਾਰਦਾ, ਸਾਰੇ ਬਾਹਰ ਕੱਢਤੇ ਹੈ।
ਫੁੱਲ ਚਾਂਗਾ ਚਾਂਗਾ ਪੂਰੀਆਂ ਪਹਿਲਾਂ ਸਾਡੀਆਂ ਬਣਾਤੀਆਂ ਸਵੇਰ ਦੀਆਂ।
ਹੂੰ ਹਾਂ, ਕਮੀ ਮੁੰਡਿਓ, ਪਸੰਦ ਆ ਕੰਮ ਹੈ?
ਪੂਰੀ ਓਕੇ ਰਿਪੋਰਟ।
ਉਹੀ ਨਾ ਕਹਦੇ ਵੀਡੀਓ ਜੀ ਬਣੀ ਜਾਂਦੀ ਆ।
ਨਾ ਨਾ, ਪੂਰੀ ਓਕੇ ਰਿਪੋਰਟ ਹੈ ਪੂਰੀ।
ਰੂਹ ਖੁਸ਼ ਆ। ਚਲੋ, ਫਿਟਿੰਗ ਕਹਿੰਦਾ ਬਾਈ, ਕਹਿੰਦਾ ਜਮੀ ਜੈਨੂੰ ਨਾ ਆਪੇ ਆ ਕੇ ਦੱਸਿਆ।
ਆ ਜਾਂਦੇ ਹੋਊ ਹਲੇ ਜਦੋਂ ਸੀਟੀਆਂ ਮਾਰਦੇ ਜਾਣਗੇ।
ਹਾਂ, ਫਿਰ ਰੂਹ ਖੁਸ਼ ਹੋ ਰਹੀ ਆ ਹੋਰ ਹੈ ਹੈ।
ਨਾ ਪੈਪ ਨਹੀਂ ਮਾਰਨੇ, ਰਹੀ ਮਾਰਨਗੇ। ਮਾੜੀ ਨਾਲ ਪੈਪ ਲਾ ਦਿੰਦੇ, ਫੇਰ ਨਹੀਂ ਵੱਜਣੀਆਂ।
ਹਾਂ ਹਾਂ ਵੀ ਮੁੰਡਿਓ, ਹੋ ਗਿਆ ਤਿਆਰ। ਕਿਉਂ ਵੀ ਮੁੰਡਿਆ, ਬਣੀ ਗੱਲ ਬਾਤ?
ਪੂਰੀ ਐ ਸੀਟੀ ਓਕੇ ਹੈ ਜਿਵੇਂ
ਸੀਟੀ ਪਾਉਂਦੀ ਹੈਗਾ
ਪੂਰੀ।
ਚੈੱਕ।
ਬਾਕੀ ਕੱਢ ਲੈਣੇ ਬਾਹਰ, ਦੇਖ ਲੈਣੇ।
ਹਾਂ, ਸੀਟੀਆਂ ਤਾਂ ਦਿਖਾਉਣੀਆਂ, ਸੀਟੀਆਂ ਮਰਾ ਬਈ।
ਲੈ ਚਾਬੀਆਂ ਵਾਲਾ ਟੂਲ ਪਾ ਦੇ ਸਾਰਾ ਸਮਾਨ ਕਰ ਦੇ ਇਕੱਠਾ। ਆਹ ਸਲਾਂਸਰ ਰੱਖ ਲਾ ਬਾਈ ਸਾਂਭ ਕੇ।
ਫਿਟਿੰਗ ਕਰੋ ਚੈੱਕ ਬਈ, ਜਮਾ ਓਰੀਜਨਲ ਵਾਂਗੂ, ਕੋਈ ਪੈਪ ਪੂਪ ਲੱਗਿਆ ਜਾਂ ਨਹੀਂ ਦਿਖਦਾ ਕੁਛ ਵੀ। ਕਰੋ ਚੈੱਕ। ਦੀਪੂ ਹੋਰੀ ਲੱਗਿਆ ਹੁਣ ਸਮਾਨ ਪੈਕ ਕਰਨਾ। ਲੈ ਵੀ ਮੁੰਡਿਓ, ਸਵੇ- ਟਰੈਕਟਰ ਦੀ ਦੇਣ ਲੱਗਿਆ ਹੁਣ ਡਿਲੀਵਰੀ, ਤੇ ਸਵੇਰੇ ਆ ਤੀ ਸ਼ਾਮ ਨੂੰ ਰੈਡੀ ਕਰਕੇ ਤੋਰਤਾ। ਕਿਉਂ ਬਾਈ ਦਵਿੰਦਰ?
ਤੋਰਤਾ ਬਾਈ।
ਹਾਂ, ਮਾਰੀ ਸੀਟੀ ਇੱਕ ਸੀਟੀ ਮਾਰਾ। Okay bye.
ਠੀਕ ਹੈ ਬ੍ਰਦਰ।
ਲੈ ਵੀ ਮਿੱਤਰੋ, ਤੋਰਤਾ ਅੱਠ ਸੌ ਪਚਵੰਜਾ ਦਾ। ਬਾਕੀ ਵੀਡੀਓ ਅੱਗੇ ਆਉਣਗੀਆਂ, ਬਲੌਗ ਨਾਲ ਜੁੜੇ ਰਹੋ। Okay, bye bye.
ਕਿਹੜਾ ਕਿਹਨੂੰ ਲੈ ਕੇ ਜਾਣਾ ਦਾ?
ਹੈ ਛੋਟਾ ਆ।
ਛੋਟਾ ਕਿਹੜਾ ਹੈ? ਚੱਲ ਵੀ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਇਹਨੂੰ ਲੈ ਕੇ ਜਾਣਾ ਹੈ। ਇਹ ਗੱਲ ਹੋਈ ਸੀ ਮੇਰੀ ਨਾਲ ਦੀ, ਚਾਹੇ ਮਿੱਤਰ ਨਾਲ। ਇਹ ਕਹਿੰਦਾ ਸੀ ਮੈਂ ਜਾਊਂਗਾ ਨਾਲ। ਚੱਲ।